ਉਹਨੇ ਸ਼ਿਕਰ ਵਾਲੀ ਦੇ ਹਾਂ ਜੀ ਓਏ ਕਿਹੜਾ ਸੁਣ ਓਏ ਕਿਹੜਾ ਸੁਣੇ ਉਹ ਆਯੂਨ ਤਾ ਤੇ ਆਯੂਨ ਸਭ ਬੋਲਾ ਸੇ ਸੇ ਸਭ ਬੋਨਾ ਸੋਈ ਜੇ ਸੇ ਰੇ ਓ ਲਗੋ ਕਿਹੜਾ ਕੋਈ ਸੁਣ ਕਿਹੜਾ ਕੋਈ ਸੁਣ ਤਾ ਤੇ ਆਯੂਨ ਇਹਨੇ ਕੀ ਦੇਖ ਕੇ ਸੇ ਮੀ ਹਾਂ ਹਾਂ ਜੀ ਇਹਨੇ ਕੀ ਦੇਖ ਕੇ ਸੀ ਨੇ ਓ ਵਾਲ ਰੇ ਇਹਨੇ ਕੀ ਯਾਲਾ ਯਾਲਾ ਰੇ ਜਤਾ ਬਾਲੂਸ ਤੇ ਕੀ ਹੋਏ ਗਿਆ ਲੋ ਰੇ ਅੱਲਾ ਰੇ ਕੀ ਸੁਸਤ ਬਾਲੂ ਜਾਂ ਸਿੰਦਰੇ

লোকটা লোকটা যেমতিয়া যেমত দাঁড়িয়ে সন্দেহ গো আল্লাহ রে আল্লা কাল বনাইছে কারবার কি বনাইছে কারবার এগারে আই রে কাজানুমায় বাই নাই মাই সার বাই রে আল্লা

এনে মাছ নাৰাইছিল কই মাছ ধৰিলা তোমাৰ দেৰি মজা কৰিছি মজা কৰিছ হা